ਬੀਤੇ ਕੱਲ ਮਜੀਠਾ ਰੋਡ ਤੇ ਹੋਏ ਧਮਾਕੇ 'ਚ ਮਾਰੇ ਗਏ ਨਿਤਿਨ ਦਾ ਪਰਿਵਾਰ ਕੈਮਰੇ ਦੇ ਸਾਹਮਣੇ ਆਏ। ਦੱਸਦੇ ਕਿ ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਨਿਤਿਨ ਕੁਮਾਰ ਨਸ਼ੇ ਦਾ ਆਦੀ ਸੀ। ਹਰ ਰੋਜ਼ ਦੀ ਤਰ੍ਹਾਂ ਉਹ ਕੱਲ ਵੀ ਨਸ਼ਾ ਲੈਣ ਲਈ ਸਰਕਾਰੀ ਨਸ਼ਾ ਛੁਡਾਊ ਕੇਂਦਰ ਗਿਆ ਸੀ, ਪਰ ਮੁੜ ਕੇ ਘਰ ਵਾਪਸ ਨਹੀਂ ਆਇਆ। ਤਾਂ ਉਸ ਦੀ ਮਾਂ ਨੇ ਰੋਂਦੇ ਕਰਲਾਉਂਦੇ ਹੋਏ ਕਿਹਾ ਕਿ ਸਾਡੇ ਕਿਸੇ ਵੀ ਅੱਤਵਾਦੀ ਸੰਗਠਨ ਦੇ ਨਾਲ ਕੋਈ ਸੰਪਰਕ ਨਹੀਂ ਹਨ, ਸਾਡੇ ਤਾਂ ਘਰੇ ਸਿਲੰਡਰ ਵੀ ਮੁੱਕਿਆ ਹੋਇਆ। ਰੋ ਰੋ ਕੇ ਉਸ ਦੀ ਮਾਂ ਨੇ ਗੁਹਾਰ ਲਈ ਹੈ ਕਿ ਮੇਰੇ ਪੁੱਤ ਨੂੰ ਵਾਪਸ ਲਿਆ ਕੇ ਦੇਵੋ, ਮੈਂ ਉਸ ਦਾ ਨਸ਼ਾ ਛੁਡਾਵਾਂਗੀ, ਮੈਂ ਉਸ ਦਾ ਵਿਆਹ ਕਰਨਾ। ਬਹੁਤ ਹੀ ਗਰੀਬ ਪਰਿਵਾਰ ਦੱਸਿਆ ਜਾ ਰਿਹਾ ਹੈ। ਤਾਂ ਉਸ ਦੀ ਮਾਤਾ ਨੇ ਰੋਂਦੇ ਕਰਲਾਉਂਦੇ ਹੋਏ ਇਹ ਵੀ ਗੁਹਾਰ ਲਾਈ ਹੈ ਕਿ ਸਾਨੂੰ ਇਨਸਾਫ ਚਾਹੀਦਾ। ਉਸ ਦੀ ਮਾਤਾ ਦੇ ਵੱਲੋਂ ਕਿਹਾ ਗਿਆ ਕਿ ਉਹ ਲਿਫਾਫੇ ਸੁੰਘਣ ਦਾ ਆਦੀ ਸੀ, ਕੱਲ ਵੀ ਰੂਟੀਨ ਦੇ ਵਾਂਗ ਹੀ ਉਹ ਘਰ ਤੋਂ ਨਿਕਲਿਆ ਸੀ ਨਸ਼ਾ ਲੈਣ ਦੇ ਲਈ, ਪਰ ਮੁੜ ਕੇ ਵਾਪਸ ਨਹੀਂ ਆਇਆ। ਹੋਰ ਕੀ ਕੁਝ ਕਿਹਾ ਪਰਿਵਾਰਕ ਮੈਂਬਰਾਂ ਨੇ, ਆਓ ਤੁਸੀਂ ਵੀ ਸੁਣੋ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ
ਰਕੇਸ਼ ਕੁਮਾਰ,
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਵਿਕਾਸ ਨਗਰ।
ਹਾਂਜੀ, ਕੀ ਅ, ਮਾਮਲਾ ਹੋਇਆ ਜਿਹੜਾ ਅੱਜ ਅ, ਜਿਹੜਾ ਲੜਕਾ ਤੁਹਾਡਾ, ਉਹਦਾ ਲੜਕੇ ਦਾ ਕੀ ਨਾਮ ਸੀਗਾ?
ਨਿਤਿਨ ਕੁਮਾਰ।
ਤੇ ਅੱਜ ਕੀ ਪਤਾ ਤੁਹਾਨੂੰ ਲੱਗਾ, ਅੱਜ ਕੀ ਹੋਇਆ ਉਹਦੇ ਨਾਲ?
ਇਹ ਜੀ ਰੋਜ਼ ਸਵੇਰੇ ਛੇ ਵਜੇ ਜਾਂਦਾ ਸੀ ਸੈਂਟਰ ਦੀ ਦਵਾਈ ਖਾਣ।
ਅੱਛਾ, ਨਸ਼ੇ ਦਾ ਆਦੀ ਸੀਗਾ ਜੀ?
ਆਹ ਨਸ਼ੇ ਦਾ ਪੂਰਾ ਆਦੀ, ਲਿਫਾਫੇ ਪੂਰੇ ਸੁੰਘਦਾ ਸੀ ਤੇ ਦਸ ਗਿਆਰਾਂ ਵਜੇ ਤੱਕ ਘਰ ਆ ਜਾਂਦਾ ਸੀ ਵਾਪਸ।
ਅੱਛਾ। ਕਿੰਨੀ ਉਮਰ ਹੈ ਉਹਦੀ?
ਇਹਦੀ ਤੇ ਤੇਈ ਚੌਵੀ ਸਾਲ ਉਮਰ ਹੈ ਜੀ।
ਮੈਰਿਡ ਸੀਗੇ, ਅਨਮੈਰਿਡ ਸੀਗਾ ਜੀ?
ਮੈਂ ਆਉਣ ਮੁੰਡਾ।
ਅੱਛਾ ਜੀ, ਤਾਂ ਫਿਰ ਉਸ ਤੋਂ ਬਾਅਦ ਕੀ ਹੋਇਆ ਜੀ, ਅੱਜ ਜੇ ਨਹੀਂ ਆਇਆ ਤੇ?
ਅੱਜ ਨਹੀਂ ਆਇਆ ਤੇ ਸਾਨੂੰ ਨੈੱਟ ਤੇ ਪਤਾ ਲੱਗਾ ਬਾਰਾਂ ਇੱਕ ਦੋ ਵਜੇ ਨਾਲ।
ਹਾਂਜੀ।
ਤੇ ਬਾਅਦ 'ਚ ਫਿਰ ਗੱਲ ਇੱਦਾਂ ਇੱਦਾਂ ਧੁੰਮਦੀ ਧੁੰਮ ਗਈ।
ਕੀ ਤੁਹਾਨੂੰ ਕੀ ਪਤਾ ਲੱਗਾ ਕਿ ਅੱਜ ਕੀ ਹੋਇਆ ਉਹਦੇ ਨਾਲ?
ਹਾਂ, ਨੈੱਟ ਤੇ ਤੁਹਾਨੂੰ ਪਤਾ ਸਾਰੀਆਂ ਗੱਲਾਂ ਪਤਾ ਲੱਗ ਜਾਂਦਾ।
ਨਹੀਂ, ਕੀ ਪਤਾ ਲੱਗਾ ਕਿ ਕਿਸ ਤਰ੍ਹਾਂ ਕੀ ਹੋਇਆ ਉਹਦੇ ਨਾਲ?
ਅਸੀਂ ਫੋਟੋ ਵੇਖੀ ਉੱਥੇ ਸਟੇਸ਼ਨ ਤੇ, ਅਸੀਂ ਆਟੋ ਚਲਾਉਂਦੇ ਨਾ।
ਅੱਛਾ।
ਮੈਂ ਫੋਟੋ ਵੇਖੀ ਇੱਦਾਂ, ਮੈਂ ਕਿਹਾ ਇਹਦੇ ਮੇਰਾ ਨਿਤਿਨ ਆ।
ਹੂੰ।
ਇੱਦਾਂ ਇੱਦਾਂ ਮੈਂ ਘਰ ਆਇਆ, ਮੈਂ ਕਿਹਾ ਨਿਤਿਨ ਨਹੀਂ ਆਇਆ, ਕਹਿੰਦੇ ਨਹੀਂ ਆਇਆ।
ਹੂੰ।
ਉਦੋਂ ਬਾਅਦ ਵੀ ਇੱਥੇ ਧੁੰਮ ਗਿਆ ਸਾਰਾ ਵੀ ਆਹ ਚੱਕਰ ਬਣ ਗਿਆ।
ਅੱਛਾ, ਜਿਹੜਾ ਅੱਜ ਮ- ਮਜੀਠਾ ਰੋਡ ਬਾਈਪਾਸ ਦੇ ਉੱਤੇ ਜਿਹੜਾ ਬਲਾਸਟ ਹੋਇਆ, ਉਹ ਤੁਹਾਡਾ ਹੀ ਮੁੰਡਾ ਸੀਗਾ?
ਹਾਂਜੀ, ਨਿਤਿਨ ਕੁਮਾਰ।
ਜਿਹਦੀ ਜਿਹਦੀ ਕਹਿ ਰਹੇ ਕਿ ਜਿਹੜੀ ਡੈਥ ਹੋਈ ਹੈ?
ਹਾਂਜੀ ਹਾਂਜੀ।
ਤੇ ਅ, ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਜੀ ਉਹ ਕੋਈ ਟੈਰਰਿਸਟ, ਕੋਈ ਆਤੰਕਵਾਦੀ ਸੰਗਠਨ ਦੇ ਨਾਲ ਉਹਦਾ ਸੰਬੰਧ ਹੈਗਾ, ਕਿ ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ?
ਨਾ ਜੀ, ਕੋਈ ਸਬੰਧ ਨਹੀਂ। ਇੱਥੇ ਸਾਰੇ ਆ ਕੇ ਮਹੱਲੇ ਨੂੰ ਪੁੱਛ ਸਕਦੇ ਆ, ਸਾਰੇ ਇਕੱਲੇ ਇਕੱਲੇ ਨੂੰ ਪੁੱਛ ਸਕਦੇ ਵੀ ਉਹ ਸੰਬੰਧ ਹੈ ਕਿ ਨਹੀਂ ਹੈ ਮਹਾਰਾਜ।
ਅੱਛਾ।
ਇੱਥੇ ਕੋਈ ਸੰਬੰਧ ਨਹੀਂ ਉਹਨਾਂ ਦਾ।
ਅੱਛਾ, ਤੇ ਕਿਉਂਕਿ ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਕਿ ਉੱਥੋਂ ਕੋ- ਕੋਈ ਕਿਸੇ ਸਮਾਨ ਦੀ ਜਿਹੜੀ ਉਹ ਖੇਪ ਲੈਣ ਆਇਆ ਸੀ ਕਿ ਜਿਹੜਾ ਅ,
ਜਿਹੜਾ ਲਿਫਾਫਾ ਸੁੰਘਦਾ ਸੀ ਉਹ ਕਿਤੇ ਸੁੰਘਣ ਗਿਆ ਕਹਿੰਦੇ।
ਅੱਛਾ, ਉਹ ਲਿਫਾਫਾ ਸੁੰਘਣ ਗਿਆ ਸੀ।
ਹਾਂ, ਲਿਫਾਫਾ ਸੁੰਘਦਾ ਸੀ ਦੂਜਾ ਟੂਪਾ ਪਾ ਕੇ।
ਅੱਛਾ, ਠੀਕ ਹੈ। ਮਤਲਬ ਤੁਸੀਂ ਜਿਹੜੇ ਪੁਲਿਸ ਵੱਲੋਂ ਆਰੋਪ ਲਾਏ ਗਏ ਨੇ, ਤੁਸੀਂ ਉਹਨਾਂ ਨੂੰ ਨਕਾਰਦੇ ਹੋ?
ਹਾਂਜੀ।
ਕਿ ਉਹਨਾਂ ਨੇ ਕਿਹਾ ਕਿ ਇਹ ਕਿਸੇ ਆਤੰਕਵਾਦੀ ਸੰਗਠਨ ਦਾ ਕੋਈ ਮੈਂਬਰ ਹੈ?
ਨਹੀਂ ਨਹੀਂ ਜੀ, ਕੋਈ ਮੈਂਬਰ ਮੂੰਬਰ ਨਹੀਂ ਇੱਥੋਂ, ਸਾਰੇ ਆਪਣੇ ਮੁਹੱਲੇ 'ਚੋਂ ਤੋਂ ਸੀਲ ਕਰ ਸਕਦੇ ਆ ਕੇ।
ਉਹ ਪੁਲਿਸ ਵੱਲੋਂ ਕਿਹਾ ਗਿਆ। ਹੂੰ ਕਿਉਂਕਿ ਪੁਲਿਸ ਵੱਲੋਂ ਕਿ- ਕਿਹਾ ਗਿਆ ਕਿ ਉਹਦੇ ਜੇਬਾਂ ਦੇ ਵਿੱਚੋਂ ਕੋਈ ਆਪੱਤੀਜਨਕ ਕੋਈ ਚੀਜ਼ਾਂ ਐਸੀਆਂ ਮਿਲੀਆਂ ਨੇ ਜਿਹਦੇ ਕਾਰਨ ਉਹਦਾ ਸੰਪਰਕ ਸਿੱਧਾ ਜਿਹੜਾ ਆਤੰਕਵਾਦੀ ਸੰਗਠਨਾਂ ਦੇ ਨਾਲ ਜੁੜਦਾ ਹੈਗਾ।
ਉਹ ਨਹੀਂ ਜੀ, ਕੋਈ ਜੁੜਦਾ ਜੜਦਾ ਨਹੀਂ ਇੱਥੇ ਤੇ, ਰੋਜ਼ ਜਾਂਦਾ ਰੋਜ਼ ਆਉਂਦਾ ਹੈ ਘਰ।
ਕਿੰਨੇ ਸਾਲ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਹੋਏ?
ਤੇਰਾਂ ਸਾਲ ਹੋ ਗਏ ਸਾਨੂੰ ਇੱਥੇ।
ਕਿਹੜੀ ਜਗ੍ਹਾ ਤੁਸੀਂ ਅਹ, ਰਹਿ ਰਹੇ ਜੀ?
ਵਿਕਾਸ ਨਗਰ।
ਵਿਕਾਸ ਨਗਰ ਕਿਹੜੀ ਜਗ੍ਹਾ ਪੈਂਦਾ ਜੀ ਇਹ?
ਇਹ ਖੰਡ ਵਾਲਾ ਚੌਂਕ, ਵਿਕਾਸ ਨਗਰ।
ਅੱਛਾ, ਪਿਛਲੇ ਕਿੰਨੇ ਸਾਲ ਤੋਂ ਰਹਿ ਰਹੇ ਤੁਸੀਂ?
ਤੇਰਾਂ ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਨੂੰ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਹੁਣ ਤੁਹਾਨੂੰ ਪਤਾ ਲੱਗਾ ਤੁਹਾਡੇ ਬੱਚੇ ਦੀ ਜਿਹੜੀ ਡੈਥ ਹੋ ਗਈ ਆ, ਅ, ਉੱਥੇ ਅ, ਗ- ਦੱਸਿਆ ਗਿਆ ਕਿ ਕਿਤੇ ਮਜੀਠਾ ਰੋਡ ਬਾਈਪਾਸ ਦੇ ਉੱਤੇ ਧਮਾਕਾ ਹੋਇਆ ਅੱਜ, ਤਾਂ ਹੁਣ ਤੁ- ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ ਕਿ ਤੁਸੀਂ ਕੀ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਹਾਂਜੀ। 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 ਮੰਗ ਅਸੀਂ ਇਹੋ ਕਰਦੇ ਹਾਂ, ਅਸੀਂ ਤੇ ਮਾੜੇ ਬੰਦੇ ਹਾਂ ਤੇ ਸਾਰੀ ਪਬਲਿਕ ਨੂੰ ਪੁੱਛ ਸਕਦੇ ਇੱਥੇ ਆਣ ਕੇ, ਠੀਕ ਹੈ ਕਿ ਨਹੀਂ?
ਹੂੰ ਠੀਕ ਹੈ।
ਇਕੱਲੇ ਇਕੱਲੇ ਘਰ ਨੂੰ ਪੁੱਛ ਸਕਦੇ ਆ।
ਮਤਲਬ ਤੁਹਾਡਾ ਕਹਿਣਾ ਕਿ ਉਹ ਇਸ ਮਾਮਲੇ ਦੇ ਵਿੱਚ ਉਹਦਾ ਦੂਰ ਦੂਰ ਤੱਕ ਨਾਤਾ ਨਹੀਂ।
ਨਹੀਂ ਹੈ। ਹਾਂਜੀ ਹਾਂਜੀ।
ਤੇ ਅੱਜ ਪ- ਪੁਲਿਸ ਵਾਲੇ ਆਏ ਨੇ, ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੇ?
ਹਾਂ ਹਾਂ, ਹਾਂਜੀ ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਇਹੋ ਕਿਹਾ ਵੀ ਇੱਦਾਂ ਇੱਦਾਂ ਹੋਇਆ, ਬੋਡੀ ਕੱਲ੍ਹ ਤੁਹਾਨੂੰ ਮਿਲ ਜੇਗੀ, ਬਸ ਇਹੋ ਗੱਲ ਹੋਈ ਹੈ।
ਹਾਂਜੀ।
ਮਾਤਾ ਕਿ ਮੈਂ ਘਰਾਂ ਦਾ ਕੰਮ ਕਰਦੀ ਆ ਕਿ ਮੇਰਾ ਬੱਚਾ ਦਸ ਗਿਆਰਾਂ ਵਜੇ ਆ ਜਾਂਦਾ ਸੀ, ਮੇਰੇ ਬਗੈਰ ਰੋਟੀ ਨਹੀਂ ਖਾਂਦਾ ਸੀ, ਪਾਣੀ ਨਹੀਂ ਪੀਂਦਾ ਸੀਗਾ। ਚੁੱਲ੍ਹਾ ਬਾਲ ਕੇ ਸਾਡਾ ਮਹੀਨਾ ਹੋ ਗਿਆ ਸਿਲੰਡਰ ਮੁੱਕ। ਮੇਰੇ ਬੱਚੇ ਨੇ ਮੇਰਾ ਇੱਕ ਮਿੰਟ ਨਹੀਂ ਵਸਾ ਖਾਂਦਾ, ਪਤਾ ਨਹੀਂ ਕਿਹੜੀ ਹੋਣੀ ਚੱਲ ਗਈ ਹੈ ਮੇਰੇ ਬੱਚੇ ਦੀ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਤੁਹਾਡੇ ਬੇਟੇ ਦੀ ਡੈਥ ਹੋ ਗਈ ਹੈ?
ਮੈਨੂੰ ਨੀ ਪਤਾ, ਇਹਨਾਂ ਨੂੰ ਕਿਸੇ ਨੇ ਸਟੇਸ਼ਨ ਤੇ ਆਂਦੇ ਪਏ ਦੱਸਿਆ, ਸਾਨੂੰ ਤਾਂ ਯਕੀਨ ਹੀ ਨਹੀਂ ਹੋਇਆ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਜੋ ਪੁਲਿਸ ਵੱਲੋਂ ਕਿਹਾ ਜਾ ਰਿਹਾ ਉਹ
ਨਿਰਦੋਸ਼ ਹੈ ਮੇਰਾ ਬੱਚਾ, ਪੁਲਿਸ ਵਾਲੇ ਫਿਰ ਕੁਛ ਨਹੀਂ ਮੇਰੇ ਬੱਚੇ ਨੂੰ, ਇਹ ਸਿੱਧਾ ਜਿਹਾ ਮੇਰਾ ਬੱਚਾ ਸੀ, ਗਰੀਬ ਆਦਮੀ ਹੈਗੇ ਸੀ।
ਜਿਹੜੀ ਦਵਾਈ ਜਿਹੜੀ ਦਵਾਈ ਖਾਂਦਾ ਸੀ, ਕਿਸ ਜਗ੍ਹਾ ਤੋਂ ਖਾਂਦਾ ਸੀ ਬੇਟਾ ਤੁਹਾਡਾ ਦਵਾਈ?
ਕਾਲੇ ਮਾਲੇ ਚੌਕ ਜਗਾਂਦਾ ਰੋਜ਼ ਹੀ ਜਾਂਦਾ ਸੀ ਉਹ।
ਨਸ਼ ਨਸ਼ੇ ਵਾਲੀ ਦਵਾਈ ਖਾਂਦਾ ਸੀ?
ਨਹੀਂ, ਨਸ਼ਾ ਛੁਡਵਾਉਂਦੀ ਉਹਨੂੰ ਲਿਓ ਜਟੋ।
ਤੇ ਕੌਣ ਜਾਂਦਾ ਸੀ ਉਹਦੇ ਨਾਲ ਕਿ ਇਕੱਲਾ ਜਾਂਦਾ?
ਕੱਲਾ ਹੀ ਜਾਂਦਾ, ਸਵੇਰੇ ਜਾਂਦਾ, ਦਸ ਗਿਆਰਾਂ ਵਜੇ ਆ ਜਾਂਦਾ ਸੀ। ਮੇਰੇ ਬਗੈਰ ਰੋਟੀ ਨਹੀਂ ਖਾਂਦਾ ਸੀ। ਮਾਂ ਜਾ ਰੋਟੀ ਖਾਈ ਆ, ਮੇਰੇ ਬਗੈਰ ਵਸਾ ਨਹੀਂ ਖਾਂਦਾ ਸੀ।
ਤੁਸੀਂ ਕਿਰਾਏ ਤੇ ਰਹਿੰਦੇ ਜੇ ਇੱਥੇ?
ਰੈਂਟ ਹੀ ਰਹਿੰਦੇ ਆ।
ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦੇ ਨੂੰ?
ਦਸ ਬਾਰਾਂ ਸਾਲ ਹੋ ਗਏ ਆ।
ਬੇਟਾ ਤੁਹਾਡਾ ਵਿਆਹਿਆ ਸੀ, ਕੁਆਰਾ ਹੈ?
ਨਹੀਂ, ਕੁਆਰਾ ਹੈਗਾ। ਮੈਂ ਕਰਨਾ ਵਿਆਹ ਆਪਣਾ, ਮੈਂ ਤਾਂ ਮਜਬੂਰ ਮਨਜ਼ੂਰੀਆਂ ਕਰਦੀ ਹਾਂ।
ਤੁਹਾਡੇ ਬੇ ਤੁਹਾਡੇ ਬੇਟੇ ਦਾ ਨਾਮ ਕੀ ਸੀ ਤੇ ਪਰਿਵਾਰ ਚ ਪਰਿਵਾਰ ਚ ਕੌਣ ਕੌਣ ਰਹਿੰਦਾ?
ਨੀਤਨ। ਅਹ ਇੱਕ ਬੇਟੀ ਸੀ, ਬੇਟੀ ਥੋੜੀ ਜਿਹੀ ਉਮਰ ਦੀ ਵਿਆਹਤੀ ਹੈ ਤੇ ਬੇਟਾ ਸੀ, ਦੋਨੇ ਭੈਣ ਭਰਾ ਸੀ।
ਤੁਸੀਂ ਤੇ ਤੁਹਾਡਾ ਪਤੀ ਇੱਥੇ ਰਹਿੰਦੇ?
ਹਮ, ਅਸੀਂ ਇਹ ਦੋਨੋਂ ਜੀ ਹੈਗੇ ਆ, ਚਾਰ ਜਣੇ ਸੀ ਅਸੀਂ।
ਜਿਹੜਾ ਪੁਲਿਸ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਉਸ ਨੂੰ?
ਹਮ, ਹਮ। ਹਾਏ, ਮੇਰੇ ਬੇਟੇ ਦਾ ਝੂਠਾ ਇਲਜ਼ਾਮ। ਮੈਂ ਕਿਹਾ ਮੇਰਾ ਬੇਟਾ ਕੋਈ ਨਹੀਂ ਕਰ ਸਕਦਾ ਗਾ।
ਮੰਮੀ ਬਹੁਤ।